ਥਾਣਾ ਸਰਹੰਦ ਪੁਲਿਸ ਦੇ ਵੱਲੋਂ ਖੁੱਲ੍ਹੇਆਮ ਸ਼ਰਾਬ ਪੀਣ ਵਾਲੇ ਅਤੇ ਪਿਲਾਉਣ ਵਾਲੀਆਂ ਦੁਕਾਨਾਂ ਦੇ ਉੱਤੇ ਚੈਕਿੰਗ ਕੀਤੀ ਗਈ ਹੈ। ਦੱਸ ਦਈਏ ਕਿ ਥਾਣਾ ਸਰਹੰਦ ਦੇ ਅਧੀਨ ਪੈਂਦੇ ਮੰਡੀ ਦੇ ਵਿੱਚ SHO Narpinder Singh ਦੇ ਵੱਲੋਂ ਚਿਕਨ ਸੈਂਟਰਾਂ ਅਤੇ ਰੇਹੜੀਆਂ ਉੱਤੇ ਵਿਕਣ ਵਾਲੀਆਂ ਸ਼ਰਾਬ ਦੀਆਂ ਦੁਕਾਨਾਂ ਦੀ ਚੈਕਿੰਗ ਕੀਤੀ ਗਈ ਹੈ। ਇਸ ਬਾਰੇ ਗੱਲਬਾਤ ਕਰਦਿਆਂ SHO Narpinder Singh ਨੇ ਦੱਸਿਆ ਕਿ ਇੱਥੇ ਸ਼ਰੇਆਮ ਲੋਕ ਗੱਡੀਆਂ 'ਚ ਬੈਠ ਕੇ ਅਤੇ ਆਲੇ ਦੁਆਲੇ ਖੁੱਲ੍ਹੇਆਮ ਹੀ ਬੈਠੇ ਸ਼ਰਾਬ ਪੀ ਰਹੇ ਨੇ, ਜੋ ਕਿ ਸਰਾਸਰ ਗਲਤ ਹੈ। ਪਬਲਿਕ ਪਲੇਸ ਤੇ ਇਸ ਤਰ੍ਹਾਂ ਸ਼ਰਾਬ ਪੀਣੀ ਕਾਨੂੰਨ ਦੀ ਉਲੰਘਣਾ ਹੈ ਅਤੇ ਮੌਕੇ ਤੇ ਉਹਨਾਂ ਲੋਕਾਂ ਨੂੰ ਵਾਰਨਿੰਗ ਦਿੱਤੀ ਗਈ ਹੈ ਕਿ ਜੇਕਰ ਉਹਨਾਂ ਨੇ ਅੱਗੇ ਤੋਂ ਇਸ ਤਰ੍ਹਾਂ ਕੀਤਾ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਵਿੱਕੀ ਹੈ ਜੀ ਮੇਰਾ ਜੀ, ਹੇਮੰਤ ਕੁਮਾਰ ਨਾਮ ਤੇ ਜੀ।
ਅੱਛਾ, ਤੁਹਾਡਾ ਕੀ ਉਰੇ ਕੀ ਕੰਮ ਆ ਉਰੇ ਤੁਹਾਡਾ ਅਨਾਜ ਮੰਡੀ 'ਚ?
ਚਿਕਨ ਦਾ ਕੰਮ ਹੈ ਜੀ, ਚਿਕਨ ਦਾ ਕੰਮ ਹੈ ਜੀ।
ਅੱਛਾ, ਤੇ ਅੱਜ ਉਰੇ ਬੈਠੇ ਦਾਰੂ ਪੀ ਰਹੇ ਸੀ ਲੋਕ, ਗੱਡੀਆਂ 'ਚ ਦਾਰੂ ਪੀ ਰਹੇ ਸੀ। SHO ਸਾਹਿਬ ਨੇ ਵਾਰਨ ਕਰਿਆ, ਇਹ ਕਹਿੰਦੇ ਪਹਿਲਾਂ ਵੀ ਕਰਿਆ। ਇਹ 'ਚ ਤੁਸੀਂ ਕੀ ਕਹਿਣਾ ਚਾਹੋਗੇ?
ਜੀ। ਮੈਂ ਸਰ ਜੀ ਹਫ਼ਤੇ 'ਤੇ ਮੈਂ ਫੀਸ ਦਿੰਦਾ ਜੀ, ਠੇਕੇ 'ਤੇ ਫੀਸ ਦਿੰਦਾ ਮੈਂ ਜੀ, ਭਰਦਾ ਜੀ, ਪਰ ਡੇ ਦੀ ਫੀਸ ਹੁੰਦੀ ਆ। ਮੈਂ ਇੱਕ ਸਾਈਡ 'ਤੇ ਕੰਮ ਕਰਦਾ, ਮੈਂ ਇੱਕ ਸਾਈਡ 'ਤੇ ਕੰਮ ਕਰ ਰਿਹਾ ਜੀ, ਮੈਂ ਕੋਈ ਟਰੈਫਿਕ 'ਤੇ ਜਾਮ ਨਹੀਂ ਕੀ ਹੋਈ। ਸਬਜ਼ੀ ਮੰਡੀ ਹੈ, ਸਾਈਡ 'ਤੇ, ਬਿਲਕੁਲ ਸਾਈਡ 'ਤੇ ਬੈਠਾ ਜੀ।
ਨਹੀਂ, ਬਾਹਰ ਆਪਾਂ ਖੁੱਲ੍ਹੇ ਆਮ ਦਾਰੂ ਪਲਾ ਨਹੀਂ, ਹੁਣ ਬਾਹਰ ਬੈਠੇ ਦਾਰੂ ਪੀ ਰਹੇ ਸੀ ਲੋਕ।
ਮੈਂ ਖੁੱਲ੍ਹੇਆਮ ਨਹੀਂ ਕਰਦਾ ਜੀ। ਸਰ ਜੀ, ਇਹ ਕੋਈ ਟਰੈਫਿਕ ਨਹੀਂ ਗਾ ਜੀ ਉਰੇ, ਟਰੈਫਿਕ ਜਾਮ ਨਹੀਂ ਕੋਈ ਹੁੰਦਾ ਸਰ, ਮੈਂ ਕੋਈ ਪਬਲਿਕ ਪਲੇਸ 'ਚ ਨਹੀਂ ਹੈਗਾ ਜੀ।
ਲੋਕ ਕਾਰਾਂ 'ਚ ਬੈਠੇ ਪੀ ਰਹੇ ਸੀ।
ਸਰ, ਕਾਰਾਂ 'ਚ ਬੈਠੇ, ਕੋਈ ਪਬਲਿਕ ਪਲੇਸ ਨਹੀਂ ਗਾ, ਕੋਈ ਫੈਮਿਲੀ ਨਹੀਂ ਹੈਗੀ ਜੀ, ਕੋਈ ਕਿਸੇ ਦਾ ਘਰ ਨਹੀਂ ਹੈਗਾ ਉਰੇ ਜੀ।
ਇਹ ਤੁਸੀਂ ਸੁਣੋ ਗੱਲ, ਇਹ ਤੁਸੀਂ ਨਾ ਪਿਲਾ ਨਹੀਂ ਸਕਦੇ।
ਜਾਣੀ ਕਿ ਠੀਕ ਹੋ ਫਿਰ ਤੁਸੀਂ?
ਨਹੀਂ ਨਹੀਂ ਸਰ ਜੀ, ਮੈਂ ਪਲਾਨ ਜੀ।
ਸੁਣੋ ਮੇਰੀ ਗੱਲ, ਜੇ ਤੁਹਾਡਾ, ਮੇਰੀ ਗੱਲ ਸੁਣੋ, ਜੇ ਤੁਹਾਡਾ ਇਹ ਤੁਸੀਂ ਲਾਇਸੈਂਸ ਪੇਸ਼ ਕੀਤਾ ਹੈ, ਜੇ ਤੁਸੀਂ ਇਹਦੇ ਤੁਸੀਂ ਅੰਦਰ ਪਿਆ ਸਕਦੇ ਹੋ।
ਜੀ। ਜੀ ਸਰ।
ਮੇਰੀ ਗੱਲ ਫੋਲੋ ਕਰਦੇ ਹੋ?
ਜੀ।
ਇਹ ਪਬਲਿਕਲੀ ਨਹੀਂ ਪਿਆ ਸਕਦੇ, ਇਹ ਪਬਲਿਕ ਦੇ ਨਾਲ ਇਹਦਾ ਅਕਸ ਖਰਾਬ ਹੁੰਦਾ ਹੈ।
ਜੀ।
ਮੇਰੀ ਗੱਲ ਫੋਲੋ ਕਰਦੇ ਹੋ? ਇਹ ਤੁਸੀਂ ਪਬਲਿਕਲੀ ਨਾ ਹੀ ਕਾਰਾਂ 'ਚ ਪੀ ਸਕਦੇ ਨੇ।
ਜੀ। ਠੀਕ ਹੈ ਜੀ।
ਠੀਕ ਹੈ, ਸੋ ਇਹ ਅਸੀਂ ਇਹ ਤੁਹਾਡਾ ਡਿਪਾਰਟਮੈਂਟ ਤੋਂ ਚੈੱਕ ਕਰਵਾਉਂਦੇ ਹਾਂ।
ਜੀ। ਜੀ ਸਰ।
ਜੇ ਤਾਂ ਇਹ ਤੁਹਾਡਾ ਸਹੀ ਹੋਇਆ ਠੀਕ ਹੈ, ਨਹੀਂ ਅਸੀਂ ਤੁਹਾਡੇ ਅਗੇਂਸਟ ਜੋ ਕਾਨੂੰਨੀ ਕਾਰਵਾਈ ਆ ਉਹ ਕਰਾਂਗੇ ਜੀ।
ਠੀਕ ਹੈ ਜੀ ਸਰ।
ਇਹ ਅਸੀਂ ਮੰਡੇ ਜੀ ਅਸੀਂ ਇਹ ਚੈੱਕ ਕਰਾਵਾਂਗੇ, ਮਤਲਬ ਚੈੱਕ ਕਰਾ ਕੇ ਡਿਪਾਰਟਮੈਂਟ ਤੋਂ, ਸੰਬੰਧਿਤ ਡਿਪਾਰਟਮੈਂਟ ਤੋਂ, ਜੇ ਇਹਨਾਂ ਦਾ ਸਹੀ ਪਾਇਆ ਜਾਂਦਾ ਫਿਰ ਠੀਕ ਹੈ, ਨਹੀਂ ਅਦਰਵਾਈਜ਼ ਅਸੀਂ ਕਾਰਵਾਈ ਕਰਾਂਗੇ ਜੀ।
Live Tej Channel ਦੇ ਲਈ ਰੰਜਨਾ ਸ਼ਾਹੀ ਦੀ ਵਿਸ਼ੇਸ਼ ਰਿਪੋਰਟ।